ਮੋਦੀ ਸਾਹਿਬ ਸੁਣ ਲੈ, ਚੀਕਾਂ ਪਵਾ ਦਿਆਂਗੇ ਚੀਕਾਂ। ਇਹ ਪੰਜਾਬ ਆ, ਸਾਡੀ ਅਣਖ ਤੇ ਹੋਣ ਦੀ ਗੱਲ ਆ। ਜਿੱਥੇ ਵੀ ਸਾਡਾ ਹੱਕ ਦੱਬੇ ਜਾਣਗੇ, ਇਹ ਖਾਲਸਾ ਪੰਥ ਮਜਲੂਮਾਂ ਤੇ ਗਰੀਬਾਂ ਵਾਸਤੇ ਬਣਿਆ ਹੋਇਆ। ਅੱਜ ਧੱਕੇ ਹੋ ਰਹੇ ਨੇ, ਸਰਕਾਰ, ਸੈਂਟਰ ਸਰਕਾਰ ਸਾਨੂੰ ਦੱਬਣਾ ਚਾਹੁੰਦੀ ਆ ਪੰਜਾਬ ਨੂੰ। ਐ ਪੰਜਾਬ ਨਹੀਂ ਦੱਬਦਾ, ਨਾ ਅਸੀਂ ਰੁਕਦੇ ਆ ਕਿਸੇ ਰੋਕੇ। ਇਹ ਸਾਡੇ ਵੀਰ ਨੇ, ਦੇਖੋ ਭੈਣਾਂ ਖੜੀਆਂ ਸਾਡੇ, ਇਹਨਾਂ ਨੂੰ ਵੀ ਮਜਬੂਰੀ ਆ, ਉਥੋਂ ਟੈਲੀਫੋਨ ਕਰ ਦਿੰਦੇ ਨਹੀਂ ਤੁਹਾਡੀਆਂ ਵਰਦੀਆਂ ਲਾਹ ਦਾਂਗੇ, ਆਹ ਕਰ ਦਾਂਗੇ, ਇਹ ਮਜਬੂਰ ਨੇ। ਅਸੀਂ ਸ਼ਾਂਤੀ ਦੇ ਵਿੱਚ ਆ। ਸਰਕਾਰ ਜਿਹੜੇ ਯੂਨੀਵਰਸਿਟੀ ਦੇ ਹੱਕ ਨੇ ਉਹ ਮੋੜੇ, ਉਥੇ ਤਰੀਕਾਂ ਨਾਲ ਚੋਣਾਂ ਦਾ ਐਲਾਨ ਹੋਵੇ, ਜਿਹੜੇ ਉਹਨਾਂ ਦੇ ਹੱਕ ਨੇ ਵਿਦਿਆਰਥੀਆਂ ਨੂੰ ਦਿੱਤੇ ਜਾਣ। ਸਾਰੇ ਸ਼ਾਂਤਮਈ ਤਰੀਕੇ ਨਾਲ ਆਏ ਆ, ਅਸੀਂ ਖੜੇ ਆ, ਪ੍ਰੋਟੈਸਟ ਕਰਾਂਗੇ, ਜਿਵੇਂ ਉੱਥੋਂ ਹੁਕਮ ਆਊ ਉਸੇ ਤਰ੍ਹਾਂ ਅਸੀਂ ਕਰਾਂਗੇ।
ਉੱਥੇ ਇਕੱਲੇ ਹਿੰਦੂਆਂ ਦੇ ਬੱਚੇ ਨਹੀਂ ਪੜ੍ਹਦੇ, ਹਿੰਦੂਆਂ ਦੇ ਵੀ ਪੜ੍ਹਦੇ ਆ, ਮੁਸਲਮਾਨਾਂ ਦੇ ਵੀ ਪੜ੍ਹਦੇ ਆ, ਈਸਾਈਆਂ ਦੇ ਵੀ ਪੜ੍ਹਦੇ ਆ। ਇਸ ਕਰਕੇ ਸਾਡੇ ਅਠਾਈ ਪਿੰਡ ਉਜਾੜ ਕੇ ਯੂਨੀਵਰਸਿਟੀ ਬਣੀ ਆ। ਪੰਜਾਬ ਦੇ ਅਠਾਈ ਪਿੰਡ ਉਜਾੜੇ ਆ, ਤੇ ਜੇ ਅੱਜ ਸਾਡੇ ਅਠਾਈ ਪਿੰਡ ਉਜਾੜ ਕੇ ਹੀ ਤੇ ਸਾਡੇ ਬੱਚੇ ਨਹੀਂ ਪੜ੍ਹਨਗੇ, ਸਾਡੇ ਉੱਥੇ ਹੱਕ ਨਹੀਂ ਰਹਿਣਗੇ ਯੂਨੀਵਰਸਿਟੀ ਤੇ, ਅਸੀਂ ਕੀ ਕਰਾਂਗੇ?
ਜਿਹੜੇ ਹੱਕ ਨੇ ਚੋਣਾਂ ਕਰਵਾਈਆਂ ਜਾਣ, ਜਿੰਨਾ ਚਿਰ ਉੱਥੇ ਚੋਣਾਂ ਦਾ ਐਲਾਨ ਨਹੀਂ ਹੁੰਦਾ ਅਸੀਂ ਤਾਂ ਤਿਆਰ ਤੋਂ ਤਿਆਰ ਆ।
ਇਸ ਕਰਕੇ ਅਸੀਂ ਇਸ ਯੂਨੀਵਰਸਿਟੀ ਪਿੱਛੇ ਸਰਕਾਰਾਂ ਧਿਆਨ ਦੇ ਦੇਣ, ਕਿਉਂਕਿ ਖਾਲਸਾ ਪੰਥ ਤਿਆਰ ਬਰ ਤਿਆਰ ਆ।
ਡੇਟ ਐਲਾਨ ਕਰ ਦੇਣ, ਉਹਦੀ ਧਰਨੇ ਵੀ ਚੱਕੇ ਜਾਣਗੇ, ਸਾਰਾ ਕੁਝ ਪਹਿਲਾਂ ਜੋ ਪਹਿਲਾਂ ਚੱਲਦਾ ਸਿਸਟਮ ਉਹੀ ਚੱਲੇਗਾ।
ਦੇਖੋ, ਅਸੀਂ ਅਕਾਲ ਤਖਤ ਸਾਹਿਬ ਦਾ ਹੁਕਮ ਮੰਨਦੇ। ਜੇ ਸਾਨੂੰ ਅਕਾਲ ਤਖਤ ਸਾਹਿਬ ਤੋਂ ਹੁਕਮ ਹੋ ਗਿਆ ਤਾਂ ਯੂਨੀਵਰਸਿਟੀ ਕੀ ਚੰਡੀਗੜ੍ਹ ਵੀ ਸਾਡਾ, ਚੰਡੀਗੜ੍ਹ ਵੀ ਸਾਡਾ ਪੰਜਾਬ ਦਾ। ਚੰਡੀਗੜ੍ਹ ਜਦੋਂ ਬਣਿਆ ਸੀ ਉਦੋਂ ਵੀ ਪੰਜਾਬ ਦੇ ਪਿੰਡ ਉਜਾੜੇ ਸੀ ਸਾਰੇ। ਇਹ ਇਕੱਲੀ ਯੂਨੀਵਰਸਿਟੀ ਦਾ ਮੁੱਦਾ ਨਹੀਂ ਰਿਹਾ। ਯੂਨੀਵਰਸਿਟੀ ਤਾਂ ਅਸੀਂ ਲੈਣੀ ਲੈ ਹੀ ਲਈ, ਸਾਡੇ ਸਿੱਖ ਬੈਠੇ ਆ। ਚੰਡੀਗੜ੍ਹ ਵੀ ਸਾਡਾ ਪੰਜਾਬ ਦਾ, ਭਾਵੇਂ ਅਮਿਤ ਸ਼ਾਹ ਸੁਣ ਲਵੇ, ਮੋਦੀ ਸਰਕਾਰ ਸੁਣ ਲਵੇ, ਚੰਡੀਗੜ੍ਹ ਵੀ ਪੰਜਾਬ ਦਾ ਤੇ ਯੂਨੀਵਰਸਿਟੀ ਤਾਂ ਸਾਡੀ ਹੈਗੀ ਹੈ। ਅਸੀਂ ਖੋਹਣੀ ਜਾਣਦੇ ਹਾਂ, ਕਿਉਂਕਿ ਦਿੱਲੀ ਦੱਬ ਕੇ ਅਸੀਂ ਲਾਲ ਕਿਲੇ ਤੇ ਨਿਸ਼ਾਨ ਲਾਤਾ ਸੀਗਾ, ਤੇ ਚੰਡੀਗੜ੍ਹ ਤੇ ਕੋਈ ਵੱਡੀ ਗੱਲ ਨਹੀਂ। ਇਸ ਕਰਕੇ ਖਾਲਸਾ ਪੰਥ ਪੂਰਾ ਪੰਜਾਬ, ਸਾਰੀ ਦੁਨੀਆ, ਯੂਰਪ ਤੱਕ, ਜਰਮਨ ਤੱਕ, ਅਮਰੀਕਾ ਤੱਕ ਸੰਗਤ ਸਾਡੇ ਨਾਲ ਹੈ, ਤੇ ਚੰਡੀਗੜ੍ਹ ਵੀ ਸਾਡਾ ਤੇ ਯੂਨੀਵਰਸਿਟੀ ਵੀ ਸਾਡੀ। ਇੱਕ ਮੀਡੀਆ ਵਾਲਾ ਸਾਰਾ ਧਿਆਨ ਦੇਵੇ, ਸਾਡੇ ਬੱਚੇ ਯੂਨੀਵਰਸਿਟੀ ਦੇ ਵਿੱਚ ਨੇ। ਸਾਡੇ ਬੱਚੇ, ਜੇ ਸਾਡੇ ਬੱਚਿਆਂ ਨੂੰ ਕਿਸੇ ਨੂੰ ਉਂਗਲ ਵੀ ਲਾਤੀ ਤੇ ਸਰਕਾਰ ਆਪਣਾ ਧਿਆਨ ਦੇ ਲਵੇ। ਸਾਡੀਆਂ ਭੈਣਾਂ, ਸਾਡੇ ਬੱਚੇ, ਸਾਡੇ ਸਟੂਡੈਂਟ ਯੂਨੀਵਰਸਿਟੀ ਦੇ ਵਿੱਚ ਨੇ। ਜੇ ਕਿਸੇ ਨੇ ਬੱਚੇ ਨੂੰ ਉਂਗਲ ਲਾਈ ਕਿਸੇ ਨੇ ਉੱਥੇ ਯੂਨੀਵਰਸਿਟੀ ਦੇ ਵਿੱਚ, ਸੈਂਟਰ ਸਰਕਾਰ ਧਿਆਨ ਦੇਵੇ, ਜਿਹੜਾ ਮੋਤੀ ਮੋਦੀ ਅਮਿਤ ਸ਼ਾਹ ਧਿਆਨ ਦੇਵੇ, ਸਾਡੇ ਬੱਚੇ, ਸਾਡੇ ਬੱਚਿਆਂ ਨੂੰ ਉਂਗਲ ਤੱਕ ਨਹੀਂ ਉੱਥੇ ਲੱਗਣੀ ਚਾਹੀਦੀ। ਫਿਰ ਨਾ ਕਿਉਂ ਅਸੀਂ ਵੱਖਵਾਦੀ ਹਾਂ, ਅਸੀਂ ਖਾਲਸਾ ਰਾਜ ਦੇ ਹਾਮੀ, ਅਸੀਂ ਅਸੀਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀ ਫੌਜ ਹੈ। ਹੱਕ ਸੱਚ ਲਈ ਗੁਰੂ ਗੋਬਿੰਦ ਸਿੰਘ ਨੇ ਪਾਤਸ਼ਾਹ ਨੇ ਕੁਰਬਾਨੀਆਂ ਕਰਕੇ ਇਹ ਭਾਰਤ ਦੇਸ਼ ਆਜ਼ਾਦ ਕਰਾਏ ਸਾਰਾ ਪਰਿਵਾਰ ਮਾਰ ਕੇ। ਇਸ ਕਰਕੇ ਯੂਨੀਵਰਸਿਟੀ ਵੀ ਸਾਡੀ ਆ, ਚੰਡੀਗੜ੍ਹ ਵੀ ਸਾਡਾ, ਭਾਰਤ ਵੀ ਸਾਡਾ।
ਜਦੋਂ ਤਾਂ ਅਸੀਂ ਲੜਦੇ ਆ, ਜਦੋਂ ਅਸੀਂ ਲੜਦੇ ਆ ਭਾਰਤ ਦੀ ਖਾਤਰ, ਉਦੋਂ ਅਸੀਂ ਬਹਾਦਰ ਆ। ਜਦੋਂ ਆਪਣੇ ਹੱਕ ਮੰਗੇ ਉਦੋਂ ਅਸੀਂ ਅੱਤਵਾਦੀ, ਅੱਤਵਾਦੀ ਖਾਲਸਤਾਨੀ ਬਣ ਜਾਂਦੇ ਆ। ਇੱਕ ਅੱਜ ਵੀ।